ਸੋ ਸਾਡੇ ਨਾਲ ਆਟੋਮੇਟਡ ਡਰਾਈਵਿੰਗ ਟੈਸਟ ਦੇ ਇੰਚਾਰਜ ਹੈ ਕਿ ਮਨਜੀਤ ਸਿੰਘ ਜੀ, ਉਹ ਉਹ ਨਾਲ ਹੈਗੇ ਸਾਡੇ, ਉਹਨਾਂ ਨੂੰ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਇਹ ਕਦੋਂ ਦੇ ਦੁਬਾਰੇ ਟੈਸਟ ਸ਼ੁਰੂ ਹੋਏ ਆ। ਸੋ ਮਨਜੀਤ ਸਿੰਘ ਜੀ, ਇਹ ਜਿਹੜੇ ਡਰਾਈਵਿੰਗ ਦੇ ਟੈਸਟ ਪਹਿਲਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਹੋਏ ਸੀਗੇ, ਹੁਣ ਕਿੰਨਾ ਚਿਰ ਹੋ ਗਿਆ ਦੁਬਾਰੇ ਸ਼ੁਰੂ ਹੋਇਆਂ ਨੂੰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਇਹ ਦੁਬਾਰਾ ਸ਼ੁਰੂ ਹੋਏ ਨੂੰ ਅਪਰੋਕਸੀਮੇਟ ਇੱਕ ਮੰਥ ਹੋ ਗਿਆ ਰੈਗੂਲਰ।
ਜੀ।
ਮਤਲਬ ਵੀਹ ਵੀਹ ਸੱਤ ਦੇ ਲਗਭਗ ਉੱਥੇ ਸਟਾਰਟ ਹੋਏ ਸੀ, ਦੁਬਾਰਾ ਟੈਸਟ ਲੈਣੇ ਸੀ।
ਜੀ।
ਉਦੋਂ ਤੱਕ ਸਹੀ ਪ੍ਰੋਪਰਲੀ ਵਰਕਿੰਗ 'ਚ ਹੈਗਾ ਸਾਡਾ ਟਰੈਕ ਤੇ ਐਪਲੀਕੈਂਟ ਆਪਣੇ ਆਉਂਦੇ ਇੱਥੇ, ਟੈਸਟ ਦੇ ਕੇ, ਪ੍ਰੋਪਰਲੀ ਟੈਸਟ ਹੁੰਦਾ ਉਹਨਾਂ ਦਾ।
ਜੀ। ਜਿਹੜੇ ਬੱਚਿਆਂ ਨੇ ਦੁਬਾਰੇ ਆਪਦਾ ਡਰਾਈਵਿੰਗ ਟੈਸਟ ਬਣਾਉਣੇ ਆ, ਉਹ ਆਨਲਾਈਨ ਕਿਵੇਂ ਅਪਲਾਈ ਕਰਨੇ?
ਆਨਲਾਈਨ ਸਿੱਧਾ ਪਬਲਿਕ ਸਾਈਟ ਹੈਗੀ ਹੈ ਆਰ ਟੀ ਪਰਿਵਾਹਨ ਪਰਿਵਾਹਨ ਡਾਟ ਕਾਮ।
ਜੀ। ਸੋ ਕਈ
ਉੱਤੇ ਅਪਲਾਈ ਐਪਲੀਕੈਂਟ ਆਪਣੇ ਖੁਦ ਲਾਇਸੈਂਸ ਆਪਦਾ ਅਪਲਾਈ ਕਰ ਸਕਦਾ।
ਜੀ।
ਅਪਲਾਈ ਕਰਕੇ ਤੇ ਸਿੱਧਾ ਇੱਥੇ ਆ ਕੇ ਟੈਸਟ ਦਿਓ ਆਪਣਾ।
ਸੋ ਅਲੱਗ-ਅਲੱਗ ਏਰੀਆ ਦੇ ਵਿੱਚ ਕੁਝ ਦਲਾਲ ਕਿਸਮ ਦੇ ਬੰਦੇ ਬੈਠੇ ਆ, ਜਿਨ੍ਹਾਂ ਦੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਵਾ ਵੀ ਉਹ ਡਰਾਈਵਿੰਗ ਟੈਸਟ ਬਿਨਾਂ ਟਰੈਕ ਤੋਂ ਪਾਸ ਹੋਏ ਤੋਂ ਸਿੱਧਾ ਪਾਸ ਕਰਾਉਂਦੇ ਆ। ਕੋਈ ਇਹੋ ਜਿਹੇ ਬੰਦੇ ਤੁਹਾਡੇ ਕੋਲ ਲਿੰਕ ਆਉਂਦੇ ਕੋਈ?
ਨਹੀਂ, ਇਸ ਦਾ ਲਿੰਕ ਜੇ ਕੋਈ ਆ ਵੀ ਗਿਆ, ਅਸੀਂ ਇਹਦਾ ਕੁਝ ਨਹੀਂ ਕਰਦੇ।
ਜੀ।
ਕੋਈ ਲਿੰਕ 'ਚ ਸਾਡੇ ਕੋਈ ਬੰਦਾ ਇਸ ਹੈ ਨਹੀਂਗਾ।
ਕੋਈ ਸ਼ਿਕਾਇਤ ਮਿਲਦੀ ਹੈ ਕੋਈ ਕਿਸੇ ਪਾਸਿਓਂ ਵੀ ਇਹੋ ਜਿਹੇ ਬੰਦੇ ਕੰਮ ਕਰਦੇ ਆ ਜਿਹੜੇ ਬਿਨਾਂ ਟੈਸਟ ਦਿੱਤੇ ਪਾਸ ਕਰਾਉਂਦੇ, ਟਰੈਕ ਬਣਾਉਂਦੇ ਆ?
ਨਹੀਂ, ਮੇਰੇ ਕੋਲ ਅੱਜ ਤੱਕ ਅੱਜ ਤੱਕ ਕੋਈ ਨਹੀਂ ਆਇਆ ਇਸ ਦਾ, ਇਸ ਤਰ੍ਹਾਂ ਦਾ ਕੋਈ ਬੰਦਾ।
ਜੀ।
ਨਾ ਹੀ ਅਸੀਂ ਇਸ ਤਰ੍ਹਾਂ ਦੇ।
ਸੋ ਜਗਰਾਉਂ ਸ਼ਹਿਰ ਜਾਂ ਆਸ-ਪਾਸ ਦੇ ਹੋਰ ਏਰੀਆ ਵਾਸਤੇ ਆਪਾਂ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਸਿੱਧੇ ਤੁਸੀਂ ਮਤਲਬ ਡਾਇਰੈਕਟ ਤੁਹਾਡੇ ਕੋਲੇ ਆਉਣ ਪਹੁੰਚ ਕਰਨ?
ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਦੇ ਲਾਇਸੈਂਸ ਅਪਲਾਈ ਕਰਨ, ਕਿਸੇ ਏਜੰਟ ਦੇ ਬਹਿਕਾਵੇ 'ਚ ਆ ਕੇ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਵੀ ਲਾਇ ਕਈ ਅਹ, ਕਹਿ ਦਿੰਦੇ ਵੀ ਸਾਡਾ ਡਰਾਈਵਿੰਗ ਤੋਂ ਬਿਨਾਂ ਲਾਇਸੈਂਸ ਬਣ ਜਾਣਾ, ਟੈਸਟ ਦਿੱਤੇ ਤੋਂ ਬਿਨਾਂ।
ਜੀ।
ਉਹੋ ਜਿਹੀ ਕੋਈ ਗੱਲ ਨਹੀਂ ਗੀ। ਉਹੋ ਜਿਹੇ ਬਹਿਕਾਵੇ 'ਚ ਕਿਸੇ ਦੇ ਨਾ ਆਉਣ, ਪੈਸੇ ਆਪਦੇ ਨਾ ਖਰਾਬ ਕਰਨ, ਕਿਸੇ ਨੂੰ ਕਿਸੇ ਕੋਲੇ ਨਾ ਫਸਣ।
ਕਈ ਏਜੰਟ ਵੀ ਦੇਖਿਆ ਪੰਜ ਪੰਜ ਸੌ, ਸੱਤ ਸੱਤ ਸੌ, ਹਜ਼ਾਰ ਹਜ਼ਾਰ ਰੁਪਇਆ ਵਾਧੂ ਲਈ ਜਾਂਦੇ ਆ, ਜਿੰਨੀ ਫੀਸ ਹੁੰਦੀ ਆ ਉਸ ਤੋਂ ਜ਼ਿਆਦਾ ਇਲਾਵਾ।
ਇਹ ਪਬਲਿਕ ਨੂੰ ਥੋੜੀ ਅਵੇਅਰਨੈਸ ਚਾਹੀਦੀ ਹੈ ਇਸ ਲਈ।
ਅਵੇਅਰਨੈਸ ਤੁਸੀਂ ਉਹ ਦੇਣੀ ਆ ਜੀ, ਤੁਸੀਂ ਕੋਈ ਕੈਂਪ ਲਾ ਕੇ ਦੱਸਿਆ ਜੀ ਵੀ ਹਾਂ ਇਦਾਂ ਭਰੇ ਜਾਂਦੇ ਆ ਜੀ?
ਹਾਂ, ਨਹੀਂ, ਅਸੀਂ ਪ੍ਰੋਪਰਲੀ ਸ਼ੀਟ ਸਾਡੇ ਕੋਲੇ ਲੱਗ ਜਾਣੀ ਆ ਇੱਥੇ ਲ- ਅਹ ਸਾਰੇ ਫੀਸਾਂ ਦੀ ਸਾਰੀ ਲਗਾ ਦੇਣੀ ਅਸੀਂ ਤੇ ਉਸ ਤੋਂ
ਜੀ। ਜੇ ਆਨਲਾਈਨ ਕਿਸੇ ਨੇ ਅਪਲਾਈ ਕਰਨਾ ਹੋਵੇ, ਉਹ ਕਿਹੜੀ ਸਾਈਟ ਤੇ ਜਾਣਾ?
ਆਨਲਾਈਨ ਅਪਲਾਈ ਕਰਨੀ ਪਰਿਵਾਹਨ ਡਾਟ ਕਾਮ।
ਪਰਿਵਾਹਨ ਡਾਟ ਕਾਮ ਤੇ ਉੱਥੇ ਜਾ ਕੇ ਸਿੱਧਾ ਜੇ ਕਿਸੇ ਨੇ ਲਰਨਿੰਗ ਲਾਇਸੈਂਸ ਬਣਾਉਣਾ ਜਾਂ ਡਰਾਈਵਿੰਗ ਲਾਇਸੈਂਸ ਬਣਾਉਣਾ ਹੈਵੀ।
ਡਾਟ ਕਾਮ ਪਰਿਵਾਹਨ ਫੀਸ ਸਿੱਧਾ ਲਾਇਸੈਂਸ ਅਪਲਾਈ ਹੋ ਜਾਂਦਾ ਡਾਇਰੈਕਟ। ਹਾਂਜੀ ਹਾਂਜੀ, ਟਰੈਕਟਰ ਲਾਇਸੈਂਸ ਅਪਲਾਈ ਹੋ ਜਾਂਦਾ ਉੱਥੇ, ਕਿਸੇ ਕੋਲ ਜਾਣ ਦੀ ਕੋਈ ਲੋੜ ਨਹੀਂ।
ਜਿਹੜੀ ਲਰਨਿੰਗ ਲਾਇਸੈਂਸ, ਉਹਦੀ ਫੀਸ ਕਿੰਨੀ ਹੈ ਜੀ?
ਲਰਨਿੰਗ ਲਾਇਸੈਂਸ ਦੀ ਚਾਰ ਸੌ ਵੀਹ ਰੁਪਏ ਫੀਸ ਹੈ।
ਜੀ, ਤੇ ਜੇ ਆਪਾਂ ਡਰਾਈਵਿੰਗ ਦਾ ਦੂਜਾ ਬਣਾਉਣਾ ਹੋਵੇ ਹੈਵੀ ਦੇ ਵਿੱਚ?
ਹਾਂਜੀ, ਚੌਦਾਂ ਸੌ ਰੁਪਏ ਫੀਸ ਉਹਦੀ ਲਗਭਗ।
ਸੋ ਆਨਲਾਈਨ ਹੀ ਭਰੀ ਜਾਂਦੀ ਹੈ ਜੀ ਉਹ?
ਆਨਲਾਈਨ ਆਨਲਾਈਨ ਫੀਸ ਭਰੀ ਜਾਂਦੀ ਹੈ, ਆਨਲਾਈਨ ਸਾਰਾ ਕੁਝ ਹੋ ਜਾਂਦਾ। ਆਨਲਾਈਨ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਆਨਲਾਈਨ ਹੀ ਉਹਨਾਂ ਦੇ ਡਾਕੂਮੈਂਟ ਜਿਹੜੇ ਹੈਗੇ ਅਪਲੋਡ ਹੋਣੇ ਆ, ਸਕੈਨ ਹੋ ਕੇ ਅਪਲੋਡ ਹੋਏ ਨੇ, ਆਨਲਾਈਨ ਹੀ ਵੈਰੀਫਿਕੇਸ਼ਨ ਹੋ ਜਾਂਦੀ ਉਹਨਾਂ ਦੀ, ਬਾਹਰ ਜਾਣ ਦੀ ਕਿਸੇ ਲੋੜ ਨਹੀਂ।
ਸੋ ਟਰੈਕ ਦੇ ਉੱਤੇ ਵੀ ਦੇਖਿਆ ਜੀ ਬਹੁਤ ਜ਼ਿਆਦਾ ਵੱਡਾ ਵੱਡਾ ਘਾਹ ਵਾ, ਬਹੁਤ ਪੁਰਾਣਾ ਟਾਈਮ ਤੋਂ ਇਹ ਸਮੱਸਿਆ ਆ ਰਹੀ ਹੈ ਲੋਕਾਂ ਨੂੰ ਟੈਸਟ ਦੇਣ ਲੱਗੇ ਜੀ। ਇਹਦੀ ਸਫਾਈ ਸੁਈ ਕਦੋਂ ਕਰਾਉਣੀ ਹੈ ਜੀ?
ਸਫਾਈ ਕਰਵਾਈ ਸੀਗੀ, ਹੁਣ ਬਾਰਿਸ਼ ਦਾ ਮੌਸਮ ਹੋਣ ਕਰਕੇ ਫੇਰ ਦੁਬਾਰਾ ਘਾਹ ਹੋ ਗਿਆ। ਬਸ ਮੌਸਮ ਹੁਣ ਸਹੀ ਹੋ ਗਿਆ, ਇਸ ਤੋਂ ਬਾਅਦ ਹੁਣ ਕਰਵਾ ਦਿੰਦੇ ਹਾਂ ਸਫਾਈ। ਹਾਂ, ਓਕੇ।
ਧੰਨਵਾਦ।